ਰੱਖੀਆਂ ਨੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲੇ ਰੱਖੀਆਂ ਨੇ ਕੈਂ ਬਿੱਲੋ ਚੜਤਾ। ਰੱਖੀਆਂ ਨੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲੇ ਰੱਖੀਆਂ ਨੇ ਕੈਂ ਬਿੱਲੋ ਚੜਤਾ।
ਹਾਂਜੀ,
ਫੋਕਰੀਆਂ ਪਿੱਛੇ ਲੱਗ ਨਹੀਂ ਉਹ ਕਦੇ ਮਾਰ ਮੁੱਕਦਾ, ਹੋਇਆ ਫੇਰ ਫੈਨ ਮੁੰਡਾ ਕੈਮ ਲੁੱਕਦਾ।
ਓਕੇ ਜੀ, ਮਿੱਤਰ ਜੀ, thank you.
ਜਿਹਨੂੰ ਪੁੱਛ ਜ਼ਿੰਦਗੀ ਚ ਪਿਆਰ ਕਰੀਏ, ਨਾਹੀ ਰੱਖੀਆਂ ਨੇ ਵਿੱਚ ਬਿੱਲੋ ਛੱਡਤਾ। ਰੱਖੀਆਂ ਨੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲੇ ਰੱਖੀਆਂ ਨੇ ਕੈਂ ਬਿੱਲੋ ਚੜਤਾ। ਰੱਖੀਆਂ ਨੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲੇ ਰੱਖੀਆਂ ਨੇ ਕੈਂ ਬਿੱਲੋ ਚੜਤਾ।
ਰੱਖੀਆਂ ਨੀ ਕੁੰਡੀ ਮੁੱਛ ਤੇਰੇ ਯਾਰ ਨੇ, ਆ ਗਿਆ ਨੀ ਬਿੱਲੋ ਬਬਲਾ, ਆ ਗਿਆ ਰੁੱਖਾਂ ਵਾਲਾ ਬਬਲੂ। ਹਾਂਜੀ
ਹਾਂਜੀ। ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ।
ਹਾਂ।
ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ।
ਹਾਂ,
ਜਿੱਥੋਂ ਦੀ ਅੱਜ ਕੱਲ ਲੰਘੇ ਗੁਰਪ੍ਰੀਤ, ਪਿਆਰ ਦੇ ਉਹ ਗਾਉਂਦਾ ਫਿਰਦਾ ਗੀਤ।
ਆਏ ਹਾਏ,
ਜਿੱਥੋਂ ਦੀ ਅੱਜ ਕੱਲ ਲੰਘੇ ਗੁਰਪ੍ਰੀਤ, ਪਿਆਰ ਦੇ ਉਹ ਗਾਉਂਦਾ ਫਿਰਦਾ ਗੀਤ। ਜਾਨ ਤੋਂ ਪਿਆਰਾ ਲੱਗੇ ਉਹਨੂੰ ਪਿੰਡ ਬਣਾਵਾਲੀ, ਜਾਨ ਤੋਂ ਪਿਆਰਾ ਲੱਗੇ ਉਹਨੂੰ ਪਿੰਡ ਬਣਾਵਾਲੀ, ਹੁਣ ਉੱਥੇ ਹੀ ਰਹਿਣਾ ਏ।
ਬਾਬਾ ਮਾਨ ਸਾਡਾ ਬਹੁਤ ਪਿਆਰਾ ਮਿੱਤਰ, ਬਹੁਤ ਧੰਨਵਾਦ। ਗੁਰਪ੍ਰੀਤ ਕਹਿੰਦੇ ਜੁੜਨ ਵਾਸਤੇ ਤਾਂ ਨਹੀਂ ਕਿਹਾ
ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ।
ਆ ਬਾਈ, ਚੱਕਣੀ ਪੈਣੀ ਹੈ ਗਲਾਸੀ।
ਆ ਕੱਟ ਦਿਓ ਜੀ ਫੋਨ, ਕੱਟ ਦਿਆ ਕਰੋ ਫੋਨ।
ਮਨਪ੍ਰੀਤ ਕਾਲਾ ਖੇਰੀ ਬਾਈ ਜੀ, ਆਪਾਂ ਵੀ ਗੀਤ
ਤੇ ਆਜੋ ਬਾਈ।
ਜੇ ਕੋਈ ਫੋਨ
ਤੇ ਬਾਈ ਹਰਸ਼
ਕਰੀਏ ਬਾਈ ਜੀ। ਜ਼ਰੂਰ ਬਾਈ ਜੀ, ਜ਼ਰੂਰ ਕਰਵਾਇਓ, ਕੋਈ ਗੱਲ ਨਹੀਂ।
ਆਉਂਦਾ ਜੀ ਬਾਈ ਜੀ ਕੱਟ ਦਿਆ ਕਰੋ, ਚੱਲ ਪੂ ਜੀ, ਚੱਲ ਹੀ ਜਾਂਦਾ ਜੀ।
ਜ਼ਰੂਰ ਬਾਈ, ਜ਼ਰੂਰ ਜ਼ਰੂਰ ਕਰਵਾਇਓ ਨਾ। ਆ ਵੀਰੇ, ਤੁਸੀਂ ਜਾ ਰਹੇ ਹੋ?
ਆ ਗਏ ਦੋ ਮਿੰਟ।
ਓਕੇ ਓਕੇ ਓਕੇ। ਤੇ ਬਾਈ ਮਨਪ੍ਰੀਤ ਕਾਲਾ ਖੇਰੀ ਬਾਈ ਜੀ, ਆਪਾਂ ਵੀ ਹਾਂ ਜ਼ਰੂਰ ਜ਼ਰੂਰ।
ਹਾਂਜੀ ਹਾਂਜੀ, ਬਹੁਤ ਸਾਰੇ ਦੋਸਤ ਆ ਚੁੱਕੇ ਆ ਤੇ ਜੁੜ ਰਹੇ ਆ, ਤੇ ਜਿੰਨੇ ਵੀ ਮੰਨ ਕੇ ਆਨਲਾਈਨ ਬੈਠੇ ਆ ਤੇ ਆ ਰਹੇ ਆ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਆ ਵੀ ਹਾਂਜੀ,
ਹਾਂਜੀ, ਆਈ ਲਾ ਲਓ।
ਬਹੁਤ ਬਹੁਤ thank you.
ਉੱਪਰ ਟਾਈਮ ਵੀ ਦੇਖ ਲਓ ਕਿੰਨਾ ਹੋਇਆ ਆਪਣਾ।
ਕੋਈ ਗੱਲ ਨਹੀਂ ਜੀ, ਬਾਈ ਆ ਰਹੇ ਆ। ਹਾਂਜੀ
ਹਾਂਜੀ, ਮਨਜੋਤ ਕੌਰ, ਸ਼ੁਕਰੀਆ ਜੀ। ਹਾਂ, thank you.
ਹਾਂਜੀ,
ਨਹੀਂ, ਇੱਧਰ ਆ ਰਹੀ ਜੀ।
ਗੁਰਪ੍ਰੀਤ, ਤੂੰ ਸੱਚ ਦਾ ਕੀ ਗਾਣਾ ਨਾ ਸੁਣਾ,
ਹਾਂਜੀ ਬਾਈ, ਕਿੱਦਾਂ ਦਾ ਗੀਤ ਸੁਣਨਾ ਚਾਹੋਗੇ ਗੁਰਪ੍ਰੀਤ ਬਾਈ ਤੋਂ, ਦੱਸੋ।
ਹੋਰ ਕਿਹੜਾ ਸੁਣਦਾ ਜੀ? ਹਾਂਜੀ ਗੁਰਪ੍ਰੀਤ, ਹੋਰ ਸੁਣਾ ਗੀਤ, ਸਾਰੇ ਕਹਿ ਰਹੇ ਆ।
ਹੋਰ ਸੁਣਾਉਣਾ ਬਹੁਤ ਘੈਂਟ ਜਿਹਾ।
ਹਾਂ, ਘੈਂਟ ਦਾ ਸੁਣਾ ਦਿਓ।
ਬੈਲੀਆਂ ਵਾਲਾ ਸੁਣਾ ਫਿਰ।
ਬੈਲੀਆਂ ਲਾ ਕਹਿੰਦੇ, ਬੈਲੀਆਂ ਲਗਾਉਣਾ ਹੋਊ ਕਹਿੰਦੇ।
ਹਾਂਜੀ ਹਾਂਜੀ ਹਾਂਜੀ। ਉੱਡਦੀ ਉਡਾਉਂਦੀ ਇੱਕ ਸੋਹਣੀਆਂ ਮੈਂ ਗੱਲ ਨੀ, ਸੋਹਣਿਆ ਪਦਾ ਦੇ ਆਉਣੀ ਪਿੰਡ ਤੇਰੇ ਕੱਲ ਨੀ। ਉੱਡਦੀ ਉਡਾਉਂਦੀ ਇੱਕ ਸੋਹਣੀਆਂ ਮੈਂ ਗੱਲ ਨੀ, ਸੋਹਣਿਆ ਪਦਾ ਦੇ ਆਉਣੀ ਪਿੰਡ ਤੇਰੇ ਕੱਲ ਨੀ।
ਤੇਰੇ ਵਿਆਹ ਵਾਲਾ ਟੈਂਟ ਨੀ ਮੈਂ ਪਾੜ ਦੂੰ, ਤੇਰੇ ਵਿਆਹ ਵਾਲਾ ਟੈਂਟ ਨੀ ਮੈਂ ਪਾੜ ਦੂੰ, ਮਿੱਠਾ ਮੁੱਠਾ ਕੁਝ ਵੀ ਮੈਂ ਲਾਉਣ ਨੀ ਦੇਣਾ।
ਓ ਹਾਂ,
ਸਾਨੀ ਦਿਓਲ ਵਾਂਗੂ ਪਾ ਦੂੰਗਾ ਖਲਾਰੇ ਬੱਲੀਏ, ਤੈਨੂੰ ਕਿਸੇ ਹੋਰ ਦੀ ਮੈਂ ਹੋਣ ਨੀ ਦੇਣਾ।
ਹੋ ਨਹੀਂ ਦੇਣਾ।
ਸਾਨੀ ਦਿਓਲ ਵਾਂਗੂ ਪਾ ਦੂੰਗਾ ਖਲਾਰੇ ਬੱਲੀਏ, ਤੈਨੂੰ ਕਿਸੇ ਹੋਰ ਦੀ ਮੈਂ ਹੋਣ ਨੀ ਦੇਣਾ।